ਤਾਂ Rotavator ਦਾ ਸਾਰਾ ਬਣਾਉਣਾ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਤੇ ਜੇ ਕਿੱਟ ਲੈਣੀ ਹੋਵੇ ਬਾਈ ਜੀ?
ਕਿਹੜੀ ਤੁਹਾਨੂੰ?
Rotavator ਦੀ ਕਿੱਟ।
68,000 ਦੀ ਮਿਲ ਜੂ ਜੀ।
ਤਾਂ ਅੱਜ ਕੱਲ ਹਰ ਇੱਕ ਜਗ੍ਹਾ ਤੇ ਕੰਮ ਆਉਂਦੇ ਨੇ। ਇਹ ਆਪਣੀ ਮਸ਼ੀਨਰੀ ਵਾਸਤੇ ਆ ਗਏ, ਟਾਈਨਾਂ ਟੂਨਾਂ ਤੋਂ ਲਾ ਕੇ ਡਬਲ ਡਿਸਟ੍ਰੀਬਿਊਟਰ ਅੱਗੇ ਪਿੱਛੇ।
हाँ, ये डबल एक्टिंग है, सिंगल एक्टिंग भी मिलेगा।
ਡਬਲ 2400 ਰੁਪਏ ਦਾ। ਠੀਕ ਹੈ ਜੀ, ਬਹੁਤ ਜਾਇਜ਼ ਰੇਟ ਆ।
ਸਿੰਗਲ ਕਾਰਡ ਵਾਲੇ ਹੈ। ਇਹ ਹੈਗਾ 260 ਐਂਪੀਅਰ, ਇਹ ਪਊਗਾ ਤੁਹਾਨੂੰ 4500 ਦਾ।
4500 ਦਾ।
ਤੇ ਇਹ ਵਾਲਾ ਤੁਹਾਨੂੰ ਪਊਗਾ ਸਰ, ਲਗਾ ਲਓ ਜਿਵੇਂ 4-4000 ਤੋਂ ਸਟਾਰਟਿੰਗ ਹੈ। ਤੇ ਜੇ ਤੁਸੀਂ ਆਪਣਾ ਘਰ ਘਰ ਦੇ ਪਰਪਸ ਲਈ ਲੈਣਾ ਹੈ ਤੇ ਵਧੀਆ ਥੋੜਾ ਲੈ ਸਕਦੇ ਹੋ 5500 ਦੀ ਰੇਂਜ ਵਿੱਚ 65।
ਹਾਂ, ਘਰ ਘਰ ਵਾਸਤੇ। 100 ਰੁਪਏ ਕੇਜੀ ਦਾ ਜੀ?
100 ਰੁਪਏ ਪੀਸ ਦਾ।
ਪੀਸ ਦਾ, ਪੀਸ ਦਾ, ਠੀਕ ਹੈ ਜੀ।
ਹਾਂ, ਇਹ 7 mm ਚ ਹੁੰਦਾ ਬੇਸਿਕ।
ਇੱਧਰ ਡੈਰੀ ਫਾਰਮ ਦਾ ਆ ਗਿਆ। ਡੈਰੀ ਫਾਰਮ ਦਾ ਸਟੋਰੇਜ ਵਾਸਤੇ, ਇਹ ਸਟੋਰੇਜ ਵਾਸਤੇ ਡੈਰੀ ਫਾਰਮ ਵਾਸਤੇ।
हाँ।
ਇਹ ਕਿੰਨੇ ਲੀਟਰ ਦਾ ਜੀ?
सर, ये अलग अलग का होता है इसका। आप ये 300 लीटर पर आवर्स का है।
300 ਲੀਟਰ ਦਾ। ਕਿੰਨੇ?
हाँ, एक 300, इसमें 300 लीटर दूध आपका है ना रख सकते हैं स्टोर करके, 4 डिग्री टेम्परेचर पे करके रखेगा दूध आपका 48 घंटा या कर लीजिए और भी 3-4 दिन, 3 दिन रख सकते हैं आप, दूध खराब नहीं होगा उसमें।
ਇਹਦੇ ਚ ਹੀਟ ਪ੍ਰੋਸੈਸ ਕਰਨੀ ਪੈਂਦੀ? ਹੀਟ
नहीं सर, ये रा मिल्क को ना स्टोर करने के लिए है, 4 डिग्री टेम्परेचर पर ठंडा करके रखेगा।
ਸਟੋਰ ਕਰ ਨਹੀਂ, ਅੱਛਾ, ਠੰਡਾ ਕਰਕੇ ਰੱਖਦਾ ਇਹ।
हाँ।
ਇਹ ਤਾਂ ਸਾਡੇ ਜ਼ਿਮੀਂਦਾਰਾਂ ਵਾਸਤੇ ਬਹੁਤ ਵਧੀਆ ਚੀਜ਼ ਆ। ਤੇ ਉਧਰ ਖੋਆ ਕੱਢਣ ਵਾਸਤੇ ਆ।
हाँ, ये खोआ के का हम लोग पूरा प्रोसेसिंग भी करते हैं, पैकिंग भी आपको करना, पैकिंग भी 90 डेज का जो आता है UHT एक पैकिंग, वो भी करते हैं सर।
ਠੀਕ ਠੀਕ ਹੈ ਜੀ, ਠੀਕ। ਇਹ ਜ਼ਿਮੀਂਦਾਰਾਂ ਵਾਸਤੇ ਜਿਹੜੇ ਆਪਣੇ ਡੈਰੀ ਫਾਰਮ ਹੁੰਦੇ, ਕਿੰਨੇ ਪਸ਼ੂਆਂ ਵਾਸਤੇ ਇਹ ਰੱਖ ਸਕਦੇ ਆਪਾਂ?
सर आप
300 ਲੀਟਰ ਲਾ ਲਓ, 10 ਕੁ ਪਸ਼ੂ ਜਾਂ 30 ਲੀਟਰ, ਹਾਂ 10 ਕੁ।
हाँ, 100 लीटर भी है वो आप उस वहाँ से भी कर सकते हैं।
ਵੱਧ ਘੱਟ ਸਾਈਜ਼।
100।
ਠੀਕ ਹੈ, ਧੰਨਵਾਦ ਜੀ। ਇਹ ਇਹਨਾਂ ਦੀ ਕੰਪਨੀ ਆ ਗਈ। ਹੁਣ ਤੁਹਾਨੂੰ ਦਿਖਾਉਣੇ ਆ ਹਾਲ। ਇਹ ਆ ਗਿਆ ਐਗਜੀਬਿਸ਼ਨ ਸੈਂਟਰ ਇਹਨਾਂ ਦਾ। ਇੱਧਰ ਹਾਲ ਆ ਗਿਆ। ਹਾਲ ਤੁਹਾਨੂੰ ਚੱਲ ਕੇ ਦਿਖਾਉਣੇ ਆ। ਕੰਮ ਦੀ ਚੀਜ਼ ਹੋਈ ਤਾਂ ਤੁਹਾਡੀ ਇੰਟਰੋਡਿਊਸ ਤੁਹਾਡੇ ਜ਼ਰੂਰ ਕਰਵਾਵਾਂਗੇ। ਹਾਲ ਨੰਬਰ 2, ਜਿਹੜੀਆਂ ਸਟਾਲਾਂ ਲੱਗੀਆਂ ਹੋਈਆਂ, ਆਪਾਂ ਇੱਕ ਪਾਸੋਂ ਸ਼ੁਰੂ ਕਰ ਲਈਏ। ਇਹ ਆ ਜੀ ਐਵਨ ਸਟੀਲ ਇੰਡਸਟਰੀ, ਜਿਹੜੇ ਇਹ ਬਣਾਉਂਦੇ ਨੇ, ਪਹਿਲਾਂ ਸਾਈਕਲ ਸੁਕਲ ਬਣਾਉਂਦੇ ਸੀ। ਇਹ ਆ ਗਿਆ। ਇੱਧਰ ਆ ਗਈ ਵਾਰ ਫੂਲ ਕੱਟ ਪਾਈ ਦੀ। ਹਾਂ, ਇਹਨਾਂ ਤੇ ਦੇਖ ਸਕਦੇ ਹੋ ਤੁਸੀਂ ਸਟਾਲਾਂ। ਅੰਦਰ ਵਾਲਾ ਮਾਹੌਲ ਠੀਕ ਆ ਯਾਰ, ਠੰਡ ਬਹੁਤ ਆ ਬਾਹਰ। ਇਹ ਆ ਗਿਆ ਇਹਨਾਂ ਦਾ ਸਾਹਿਬਜ਼ਾਦਾ ਅਜੀਤ ਸਿੰਘ ਐਗਰੋ ਵਰਕਸ। ਹਾਂ, ਇਹ ਬਣਾ ਕੇ ਇਹ ਯੂਨੀਵਰਸਲ ਨੇ ਫਿਰ ਵੀ ਹਰ ਇੱਕ Rotavator ਦੇ ਲੱਗ ਜਾਂਦੇ ਨੇ। ਠੀਕ ਹੈ ਜੀ। ਤੇ ਇਹਨਾਂ ਦਾ ਕੋਈ ਪ੍ਰਾਈਸ ਪ੍ਰੂਸ ਕੀ?
ਫੁੱਲ ਕਾਸਟਿੰਗ ਦਾ ਹੈਗਾ ਬਾਈ 2600।
ਇੱਕ ਮਿੰਟ ਚਲਾ ਲਈਏ, ਮਾਈਕ ਚਲਾ ਲਈਏ।
ਕੁਆਲਿਟੀ ਹੈ ਨਾ।
ਸਤਿ ਸ਼੍ਰੀ ਅਕਾਲ ਬਾਈ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਯੂਨੀਵਰਸਲ ਆਪਣੀ ਦਿੱਕਤ ਕੀ ਆਉਂਦੀ ਆ ਨਾ, ਜਿਹੜੇ Rotavator ਆਪਾਂ ਲੈ ਆਉਣੇ ਆ ਫਿਰ ਉਹਨਾਂ ਦੇ ਮਿਲਦੇ ਨਹੀਂ, ਇਹ ਹਰ ਇੱਕ ਦੇ ਲੱਗ ਜਾਂਦੇ ਆ ਜੀ
ਹਾਂ, ਇਹ ਆਪਣੇ ਯੂਨੀਵਰਸਲ ਸਾਈਜ਼ ਆ ਜੀ ਇਹ।
ਯੂਨੀਵਰਸਲ ਸਾਈਜ਼।
ਹਾਂਜੀ ਹਾਂਜੀ।
ਤੇ ਕੀ ਇਹਨਾਂ 'ਚ ਬੈਰਿੰਗ ਬੂਰਿੰਗ ਕਿਹੜੇ ਸਾਈਜ਼ ਦੇ ਪਏ ਹੋਏ ਆ ਜੀ?
ਇਹ 6207 ਪੈਂਦਾ ਜੀ, 6207। ਹਾਂਜੀ।
6207 ਦਾ ਬੈਰਿੰਗ ਪੈਂਦਾ। ਤੇ ਕੀ ਪ੍ਰਾਈਜ਼ ਕੀ ਇਹਨਾਂ ਦਾ ਜੇ ਕਿਸੇ ਨੇ ਲੈਣਾ ਹੋਵੇ?
ਹੁਣ ਤਾਂ ਜੀ ਅਸੀਂ 2200 ਰੁਪਏ ਦੇ ਰਹੇ ਹਾਂ ਬੇੜਾ ਇਸ ਤਰ੍ਹਾਂ ਦੀ।
ਅੱਛਾ ਜੀ।
ਤੇ ਜਾਂ ਐਗਜ਼ੀਬਿਸ਼ਨ ਕਰਕੇ
ਐਗਜੀਬਿਸ਼ਨ ਦਾ ਰੇਟ ਕੀ ਆ ਤੁਹਾਡਾ?
ਸਾਡਾ ਐਗਜ਼ੀਬਿਸ਼ਨ 2200 ਰੱਖਿਆ ਸਾਡਾ ਜੀ ਟੋਟਲ ਬਾਈ।
2200 ਰੁਪਏ। ਵੈਸੇ ਕਿੰਨਾ ਜੀ?
ਵੈਸੇ ਅਸੀਂ ਫਿਰ GST plus ਲਾ ਦਿੰਦੇ ਹੈਗੇ।
18% ਜਾਂ 28?
ਹਾਂ ਨਾ, 12% ਜੀ। ਹਾਂਜੀ
12% GST ਲਾ ਕੇ, ਬਾਕੀ ਉਹ ਰੋੜਾ GST ਇੱਥੇ ਮਾਫ ਆ।
ਹਾਂਜੀ।
ਤਾਂ ਆ ਦੇਖ ਸਕਦੇ ਹੋ ਤੁਸੀਂ, ਇਹ ਸਾਰੇ ਇੱਕੋ ਹੀ ਮਾਡਲ ਆ ਜਾਂ ਅਲੱਗ-ਅਲੱਗ ਆ?
ਅਲੱਗ ਅਲੱਗ ਨਹੀਂ ਜੀ, ਹਰੇਕ ਤਰ੍ਹਾਂ ਦੇ ਮਾਡਲ ਨੇ ਜੀ।
ਠੀਕ ਹੈ ਜੀ। ਤਾਂ ਜਿਹਨੇ
ਸੈਮੀ ਕਾਸਟਿੰਗ ਵੀ ਹੈਗਾ, ਫੁੱਲ ਕਾਸਟਿੰਗ ਹੋ ਗਿਆ ਜੀ।
ਠੀਕ ਹੈ ਜੀ, ਸ਼ਕਤੀਮਾਨ ਵਗੈਰਾ ਸਾਰੇ ਲੱਗ ਜਾਂਦੇ।
ਹਾਂ, ਇਹ ਸ਼ਕਤੀਮਾਨ ਹੈ ਜੀ ਇਹ।
ਚਲੋ ਭਾਈ ਕਰ ਲਿਓ ਕੰਟੈਕਟ ਜੇ ਕਿਸੇ ਨੇ ਭਰਾ ਨੇ ਚਾਹੀਦੇ ਹੋਏ। ਕੰਪਨੀ ਚੋਂ ਥੋੜ੍ਹੇ ਜਿਹੇ ਮਹਿੰਗੇ ਪੈ ਜਾਂਦੇ ਨੇ ਆਪਾਂ ਨੂੰ, ਕੋਸਟਲੀ ਪੈ ਜਾਂਦੇ ਨੇ। ਤਾਂ ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ।
ਠੀਕ ਹੈ, ਬਹੁਤ ਧੰਨਵਾਦ।
ਠੀਕ ਹੈ ਜੀ। ਇਹ ਕੀ ਹੈਗਾ?
ਇਹ ਐਕਸਲ ਹੋ ਗਏ ਇਹਨਾਂ ਦੇ, ਐਕਸਲ ਕਰਾ ਰਹੀਆਂ ਜੀ।
ਅੱਛਾ ਜੀ, ਇਹ ਤਾਂ ਆਪਣਾ ਉਧਰ ਆ ਗਿਆ ਜਿਹੜਾ ਸਾਈਡ ਤੇ ਲੱਗਦਾ।
ਹਾਊਸਿੰਗ 'ਚ ਬੈਰਿੰਗ ਪੈਂਦੇ ਨੇ ਜੀ।
ਠੀਕ ਹੈ ਜੀ। ਤਾਂ ਇਹ ਕੰਪਲੀਟ ਗੇਅਰ।
ਇਹ ਛੋਟਾ ਬੈਰਿੰਗ ਪੈਂਦਾ ਜੀ, ਇਹਦੇ ਵੱਡਾ ਬੈਰਿੰਗ ਪੈਂਦਾ ਜੀ ਆਪਣੇ ਇਹਦਾ ਗਰਾਰੀਆਂ ਵਾਲਾ।
ਠੀਕ ਹੈ ਜੀ,
ਹਾਂਜੀ, ਇਹ ਪਰ ਇਹਦਾ ਗਰੀਸ ਕੱਪ ਆ ਗਿਆ ਇਹਦਾ ਡਸਟ ਵਾਲਾ, ਛੋਟੇ ਬੈਰਿੰਗ ਵਾਲਾ ਜੀ।
ਠੀਕ ਹੈ ਜੀ, ਠੀਕ ਹੈ। ਇਹ ਗੇਅਰ ਆ ਗਿਆ ਕੰਪਲੀਟ ਆਪਣਾ ਸਾਈਡ ਵਾਲਾ।
ਹਾਂਜੀ ਹਾਂਜੀ ਹਾਂ ਤੇ
ਇਹ ਹੱਬਾਂ ਆ ਗਈਆਂ। ਤਾਂ Rotavator ਦਾ ਸਾਰਾ ਬਣਾਉਣਾ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਕਿੱਟ ਲੈਣੀ ਹੋਵੇ ਬਾਈ ਜੀ Rotavator ਦੀ ਕਿੱਟ
ਕਿਹੜੀ ਤੁਹਾਨੂੰ 68,000 ਦੀ ਮਿਲ ਜੂ ਜੀ, 7 ਫੁੱਟੇ ਦੀ।
7 ਫੁੱਟ 8 ਫੁੱਟ ਦੀ ਕੀ ਉਹ
8 ਫੁੱਟੇ ਦੀ ਉਹ ਤੁਹਾਨੂੰ ਮਿਲੂਗੀ, ਉਹ 2500 ਰੁਪਏ ਐਕਸਟਰਾ ਹੈਗਾ।
2500 ਰੁਪਏ।
ਹਾਂ, ਐਕਸਟਰਾ ਹੈਗਾ ਇਹਦਾ ਜੀ। ਉਹ ਤੁਹਾਡਾ ਬਣ ਗਿਆ ਜੀ 70,000 ਦਾ
70,000 ਚ 8 ਫੁੱਟੇ ਦੀ ਕਿੱਟ ਰੰਗ ਰੁੰਗ ਕਰਕੇ ਦਿੰਦੇ ਹੋ ਜਾਂ
ਯਾਰ, ਵਿਦਆਊਟ ਰੰਗ ਜੀ। ਉਹ ਸਾਹਮਣੇ ਪਿਆ ਨੇ, ਉਹ ਰੰਗ ਤੁਸੀਂ ਆਪ ਚੁਆਇਸ ਦਾ ਕਰੋਗੇ ਨਾ ਜੀ।
ਆ ਪ੍ਰਾਈਮਰ ਵੱਜਿਆ ਹੋਇਆ? ਠੀਕ ਹੈ ਜੀ, ਠੀਕ ਹੈ।
ਹਾਂ ਜੀ ਹਾਂ, ਚੁਆਇਸ ਤੁਹਾਡੀ ਆਪਦੀ ਹੋਊਗੀ।
ਆ ਚਲੋ ਭਾਈ, ਕਈ ਵਾਰੀ ਕੋਈ ਜੁਗਾੜੀ ਬੰਦਾ ਹੁੰਦਾ ਤੇ ਆਪਦੇ ਘਰੇ ਜਾ ਕੇ ਕੱਸਣਾ ਹੁੰਦਾ ਤੇ ਕੱਸ ਲਿਆ ਆਪਦਾ।
ਹਾਂਜੀ ਹਾਂਜੀ ਹਾਂ, ਓਕੇ, ਠੀਕ ਹੈ ਜੀ।
ਹਾਂ ਠੀਕ ਹੈ ਜੀ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਠੀਕ ਹੈ ਜੀ। ਤਾਂ ਦੇਖ ਸਕਦੇ ਹੋ ਇਹ ਆ ਗਏ ਨਿਭਾਉਣ ਵਾਲੇ। ਜਿਹੜੀਆਂ ਚੀਜ਼ਾਂ ਦਿਖਾਉਣ ਵਾਲੀਆਂ ਨੇ ਆਪਾਂ ਉਹ ਵੀ ਦਿਖਾਉਣ। ਬਾਬਾ ਜੀ ਸਪਰਿੰਗ, ਜਿਹੜੇ ਸਪਰਿੰਗਾਂ ਦਾ ਅੱਜ ਕੱਲ੍ਹ ਹਰ ਇੱਕ ਜਗ੍ਹਾ ਤੇ ਕੰਮ ਆਉਂਦੇ ਨੇ। ਇਹ ਆਪਣੀ ਮਸ਼ੀਨਰੀ ਵਾਸਤੇ ਆ ਗਏ, ਟਾਈਨਾਂ ਟੂਨਾਂ ਤੋਂ ਲਾ ਕੇ ਸਾਰੇ ਸਪਰਿੰਗ ਦੇਖ ਸਕਦੇ ਹੋ ਤੁਸੀਂ। ਇੱਧਰ ਟਾਟਾ ਬਸ ਭਾਗਵਤੀ ਐਗਰੋ ਇੰਡਸਟਰੀ ਇਹ ਆ ਗਏ ਬਲੇਟਾਂ ਵਾਲਾ, ਤੂੜੀ ਵਾਲਾ। ਬਲੇਟ ਬੜੇ ਪ੍ਰਕਾਰ ਦੇ ਆ। ਦੇਖ ਸਕਦੇ ਹੋ ਤੁਸੀਂ।
ਇੱਧਰ ਵਾਇਰਿੰਗ ਆ ਗਏ ਅਲਵਿਨ, ਕੋਈ ਨਵੀਂ ਕੰਪਨੀ ਲੱਗ ਰਹੀ ਆ, ਵਧੀਆ ਵੈਸੇ ਸ਼ਾਈਨਿੰਗ ਸ਼ੂਨਿੰਗ ਤਾਂ ਲੱਗਦੀ ਆ। ਹਾਂ, ਤੁਹਾਨੂੰ ਜ਼ਿਆਦਾ ਟਾਈਮ ਨਾ ਲਈਏ ਤੁਹਾਡਾ, ਮੇਲਾ ਸਾਰਾ ਸਾਰਾ ਜ਼ਰੂਰ ਦੇਖੋ, ਇਹ ਤੁਹਾਨੂੰ ਬੇਨਤੀ ਆ, ਘਰੇ ਬੈਠੇ ਦੇਖ ਲਓਗੇ ਸਾਰਾ। ਆ ਗਏ, ਹਾਂ, ਤਾਂ ਇੱਧਰ ਆ ਗਏ ਡਿਸਟ੍ਰੀਬਿਊਟਰਸ, ਹਾਈਡ੍ਰੋਲਿਕ ਵਾਲਾ ਸਾਰਾ ਡੰਗਾ ਆ ਗਿਆ। ਉਧਰ ਦੇਖੋ ਤੁਸੀਂ, ਦੇਖੋ ਪੱਖਾ ਲੱਗਿਆ ਹੋਇਆ ਤੇ ਹਾਈਡ੍ਰੋਲਿਕ ਦਾ ਸਮਾਨ ਆ ਗਿਆ ਸਾਰਾ, ਮੋਟਰਾਂ ਮੋਟਰਾਂ, ਗੇਅਰ ਬਾਕਸ। ਇੱਧਰ ਜਿਹੜਾ ਟਰੈਕਟਰ ਦੇ ਲੱਗਦਾ ਜੀ ਡਬਲ ਡਿਸਟ੍ਰੀਬਿਊਟਰ, ਉਹ ਕਿਹੜਾ ਹੈਗਾ? ਇਹ ਹੈਗਾ।
यस सर, ये सिंगल लीवर में भी है, टू लीवर में भी मिलेगा।
ਕਿੰਨੇ ਦਾ ਇਹ?
2400 plus GST।
2000?
2400 plus GST, 2400 plus GST।
24, ਠੀਕ ਹੈ ਜੀ, ਠੀਕ ਹੈ ਜੀ, 2400 ਰੁਪਏ ਸਿੰਗਲ। ਜਿਹੜਾ ਸਿੰਗਲ ਕਰਦਾ, ਇੱਕ ਡਬਲ ਕਰਦਾ ਹੁੰਦਾ ਨਾ ਵਰਕਿੰਗ, ਡਬਲ ਡਿਸਟ੍ਰੀਬਿਊਟਰ ਅੱਗੇ ਪਿੱਛੇ ਡਬਲ 2400 ਰੁਪਏ ਦਾ।
हाँ, ये डबल एक्टिंग है, सिंगल एक्टिंग भी मिलेगा। हाँ,
ਠੀਕ ਹੈ ਜੀ, ਬਹੁਤ ਜਾਇਜ਼ ਰੇਟ ਆ। ਕੰਪਨੀ ਕਿਹੜੀ ਆ ਆਪਣੀ?
मुंबई में है सर।
ਮੁੰਬਈ ਚੋਂ ਪਹੁੰਚੇ ਹੋਏ ਨੇ ਲੁਧਿਆਣੇ। ਠੀਕ ਹੈ ਜੀ। ਹਾਂ, ਇਹ ਆ ਗਈ ਕੰਪਨੀ ਆਪਣੀ ਵੇਰਕਾ ਵਾਲੇ, ਪੰਜਾਬ ਦੀ ਸਰਕਾਰੀ ਕੰਪਨੀ। ਤਾਂ ਇੱਧਰ ਆ ਗਏ ਸਟਾਰਟਰ ਸਟੂਟਰ ਤੋਂ ਲੈ ਕੇ ਗੇਅਰ ਬਾਕਸ ਇੰਡਸਟਰੀ 'ਚ ਜਾਂ ਕਿਤੇ ਵੀ ਯੂਜ਼ ਹੁੰਦੇ ਨੇ, ਇਹ ਆ ਗਏ। ਹਾਂ, ਇੱਧਰ ਗੱਡੀਆਂ ਦੇ, ਟਰੈਕਟਰਾਂ ਦੇ ਮਫਲਰ ਵਗੈਰਾ ਤੇ ਐਗਜ਼ੌਸਟ ਸਿਸਟਮ ਆ ਜਿਹੜਾ ਟਰੈਕਟਰਾਂ ਦਾ, ਜਿਵੇਂ ਆਹ ਲਾ ਲਓ, ਇੰਡਸਟਰੀ 'ਚ ਯੂਜ਼ ਹੁੰਦੇ ਨੇ, JCB ਤੋਂ ਲਾ ਕੇ। ਤਾਂ ਇਹ ਪਾਰਟ ਨੇ। ਇੱਧਰ ਗਰੀਸ ਤੇ ਵਾਇਰਿੰਗ ਦੇਖ ਸਕਦੇ ਹੋ ਤੁਸੀਂ। ਆਪਣੀ ਖੇਤੀ ਇਹਨਾਂ ਦੀ ਵੈਬਸਾਈਟ। ਹਾਂ, ਇੱਧਰ ਆ ਗਏ ਸਟੋਨ ਕੰਪਨੀ, ਇਹ ਬਲੇਡ ਦੇਖ ਸਕਦੇ ਹੋ ਤੁਸੀਂ। ਨੌ ਐਗਰੋਵਾਲ, ਇਹ ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਨੌ ਐਗਰੋਵਾਲ, ਦਿੱਲੀ NCR। ਅੱਛਾ, ਕੋਈ ਇੰਡਸਟਰੀ ਦੇ ਅਕੋਰਡਿੰਗ ਹੋਣੀ ਆ। ਤਾਂ ਇੱਧਰ ਜਾ ਰਹੇ ਨੇ। ਮੇਲਾ ਗੇੜਾ ਦਵਾ ਦਈਏ, ਬਹੁਤ ਵੱਡਾ ਪ੍ਰੋਜੈਕਟ ਆ ਯਾਰ, ਲੱਤਾਂ ਹੀ ਥੱਕ ਜਾਣੀਆਂ।
ਦਿਖਾ ਦਈਏ ਤੁਹਾਨੂੰ। ਹਾਂ, ਇੱਧਰ ਆ ਗਈਆਂ ਸ਼ਾਫਟਾਂ, ਯੂਨਾਈਟਿਡ ਐਗਰੋ ਸ਼ਾਫਟ। ਲੁਧਿਆਣਾ ਬਹੁਤ ਵੱਡੀ ਇੰਡਸਟਰੀ ਆ ਆਪਣੇ ਆਪ 'ਚ। ਤੇ ਜਿਹੜੀ ਇਹ ਐਗਜੀਬਿਸ਼ਨ ਲੱਗਦੀ ਆ, ਇਹ ਇਸੇ ਨੂੰ ਪ੍ਰਮੋਟ ਕਰਨ ਵਾਸਤੇ ਜਾਂ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਆਹ ਚੀਜ਼ ਇੱਥੋਂ ਮਿਲ ਸਕਦੀ ਆ। ਹਾਂ, ਤੁਸੀਂ ਆਹ ਦੇਖ ਸਕਦੇ ਹੋ ਗਰਾਰੇ ਗਰੂਰੇ ਟਰੈਕਟਰਾਂ ਦੇ। ਇਹ ਬਣਾ ਰਹੇ ਨੇ ਸਟਾਰ ਸਟਾਰ ਹਾਂਡੀਆਂ, ਬੱਲੇ ਬੱਲੇ। ਔਰ
ਉਹ ਪਤਾ ਨਹੀਂ, ਕਹਿੰਦਾ ਮੈਂ ਆ ਰਿਹਾ, ਆਏ ਹੈ।
ਇੰਡਸਟਰੀ ਵਾਸਤੇ ਬਹੁਤ ਕੁਛ ਆ। ਹਾਂ, ਇੱਧਰ ਜ਼ਿਮੀਂਦਾਰ ਹੁਣ ਲਈ ਜਾਂਦੇ ਆ ਨਾ, ਆਹ ਆਪਣੇ ਕੰਮ ਦੀ ਚੀਜ਼ ਆ ਗਈ। ਵਾਸ਼ਰ ਆ ਗਏ ਜਿਹੜੇ ਹੁਣ ਘਰੇ ਘੁਰੇ ਵਰਤਣਾ ਹੁੰਦਾ। ਵੈਕਿਊਮ ਆ ਗਏ, ਵੈਕਿਊਮ ਆ ਥੋੜਾ ਜਿਹਾ ਵੱਡਾ ਲੱਗਦਾ ਵੈਕਿਊਮ। ਤਾਂ ਹਵਾ ਵਾਲੀਆਂ ਟੈਂਕੀਆਂ ਇਹ। ਇੱਧਰ ਹੈਮਰ ਆ ਗਏ। ਇਹ ਆ ਗਏ ਪੰਪ, ਟਰੈਕਟਰਾਂ ਵਾਸਤੇ ਜਾਂ ਵਾਸ਼ਰ ਵਾਸਤੇ ਯੂਜ਼ ਕਰਨੇ ਨੇ ਆਪਾਂ।
ਇਹਦਾ ਮਿਲੇਗਾ ਜੀ 6500 ਦਾ।
6500। ਕਿੰਨੇ ਐਂਪੀਅਰ ਦਾ ਜੀ ਇਹ?
ਇਹ 255 ਐਂਪੀਅਰ ਹੈ।
255, 250 ਐਂਪੀਅਰ ਲਾ ਲਈਏ ਆਪਾਂ।
ਹਾਂ, 250 ਐਂਪੀਅਰ।
ਤੇ ਇਹ ਹੀ?
ਇਹ ਸਿੰਗਲ ਕਾਰਡ ਵਾਲੇ ਹੈ। ਇਹ ਹੈਗਾ 260 ਐਂਪੀਅਰ, ਇਹ ਪਊਗਾ ਤੁਹਾਨੂੰ 4500 ਦਾ।
4500 ਦਾ।
ਤੇ ਇਹ ਵਾਲਾ ਤੁਹਾਨੂੰ ਪਊਗਾ 5500 ਦਾ, 300 ਐਂਪੀਅਰ।
300 ਐਂਪੀਅਰ ਘਰ ਦੇ ਕੰਮ ਵਾਸਤੇ ਵਰਤ ਸਕਦੇ ਆਪਾਂ?
ਹਾਂ, ਤਿੰਨੋਂ ਵਧੀਆ।
ਕਿਹੜਾ ਬੈਸਟ ਰਹਿੰਦਾ ਘਰ ਦੇ ਕੰਮ ਵਾਸਤੇ?
ਆਹ ਜ਼ਿਆਦਾ ਵਧੀਆ, ਡਿਊਰੇਬਲ ਹੈ, ਪਲੱਸ ਰਿਪੇਅਰੇਬਲ ਵੀ ਹੈ।
ਅੱਛਾ, ਠੀਕ ਹੈ ਜੀ। ਰਿਪੇਅਰ ਹੋ ਜਾਂਦੀ ਆ?
ਹਾਂ, ਈਜ਼ੀਲੀ।
ਕੋਈ ਚਾਈਨਾ ਵਾਲਾ ਕੋਈ ਸਿਸਟਮ ਤਾਂ ਨਹੀਂ?
ਨਹੀਂ, ਰਿਪੇਅਰ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ। ਤੇ ਵਾਸ਼ਰ ਗੱਡੀਆਂ ਦੇ ਜੀ?
ਵਾਸ਼ਰ ਆਪਣੇ 4000 ਤੋਂ ਸਟਾਰਟਿੰਗ ਹੈ, 4000, 6500, 5500।
ਕਿੰਨੇ PSI ਦਾ ਜੀ? ਕਿੰਨੇ PSI ਦਾ?
ਇਹ ਅਲੱਗ-ਅਲੱਗ ਬਾਰ ਦੇ ਹੈ। ਇਹ ਵਾਲਾ ਜੀ, ਇਹ ਵਾਲਾ 7500 ਦਾ। ਇਹ ਮੋਟਰ ਨਾਲ ਹੈ, ਇਹ ਕਾਪਰ ਦਾ।
ਤੇ ਇਹ ਵਾਸ਼ਰ ਆਪਣੇ ਨਾਰਮਲੀ ਜੇ ਆਪਾਂ ਗੱਲ ਕਰੀਏ ਆਹ, ਇਹ ਕਿੰਨੇ ਦਾ?
ਨਾਰਮਲ ਵਾਸ਼ਰ ਲਗਾ ਲਓ ਜਿਵੇਂ 4-4000 ਤੋਂ ਸਟਾਰਟਿੰਗ ਹੈ, ਤੇ ਜੇ ਤੁਸੀਂ ਆਪਣਾ ਘਰ ਘਰ ਦੇ ਪਰਪਸ ਲਈ ਲੈਣਾ ਹੈ ਤੇ ਵਧੀਆ ਥੋੜਾ ਲੈ ਸਕਦੇ ਹੋ 5500 ਦੀ ਰੇਂਜ ਵਿੱਚ, 6500 ਦੀ ਰੇਂਜ ਵਿੱਚ।
ਹਾਂ, ਘਰ ਘਰ ਵਾਸਤੇ। ਠੀਕ ਹੈ ਜੀ। ਕਿੰਨੇ ਵਾਟ, ਕਿੰਨੇ ਦਾ ਜੀ, ਕਿੰਨੇ ਵਾਟ ਦਾ ਹੈ?
ਅਲੱਗ-ਅਲੱਗ ਹੈ, ਜਿਵੇਂ 1800 ਵਾਟ, 2000 ਵਾਟ, 2200 ਵਾਟ।
ਠੀਕ ਹੈ ਜੀ, ਠੀਕ ਹੈ ਜੀ ਵੀਰੇ, ਓਕੇ, thank you. ਇੱਧਰ ਪਏ ਨੇ, ਆਹ ਇਹਦਾ ਸੀਗਾ ਰੇਟ 5000 ਦੇ, 6500 ਦੇ ਲਗਭਗ। ਤਾਂ ਹੋਰ ਦਿਖਾ ਦਈਏ ਤੁਹਾਨੂੰ।
ਇਹ ਆ ਗਈ ਡਰਿਲ ਮਸ਼ੀਨ। ਹਾਂ, ਜਿਹੜੀ ਇੰਡਸਟਰੀ ਮੈਨੂੰ ਲੱਗਦਾ ਸਾਰਾ ਇੱਥੇ ਇੰਡਸਟਰੀ ਵਾਲਾ ਸਮਾਨ ਹੈ, ਪੁਲੀਆਂ ਪਲੀਆਂ ਤੇ ਪੜੰਗਾ। ਜਿਹੜੇ ਨਹੀਂ ਪਹੁੰਚੇ ਵੀਰ ਤਾਂ ਪਹੁੰਚਿਆ ਕਰੋ ਯਾਰ ਇਹੋ ਜਿਹੀਆਂ ਐਗਜੀਬਿਸ਼ਨਾਂ 'ਚ, ਤਾਂ ਬਹੁਤ ਪਤਾ ਲੱਗਦਾ ਆਪਾਂ ਨੂੰ ਇਹ ਚੀਜ਼ਾਂ ਦਾ। ਤਾਂ ਇਹ ਕਿੱਟਾਂ ਸਮਾਨ ਪਿਆ ਹੋਇਆ, ਜਿਵੇਂ Rotavator ਦਾ ਤੁਸੀਂ ਪਿੱਛੇ ਵੀ ਦੇਖਿਆ ਹੋਣਾ। ਤਾਂ ਜਿਹੜੀਆਂ ਯੂਨੀਵਰਸਲ ਬਣਾਉਂਦੀਆਂ ਨੇ ਨਾ ਕੰਪਨੀਆਂ, ਯੂਨੀਵਰਸਲ ਦਾ ਮਤਲਬ ਆ ਵੀ ਸਾਰੀਆਂ ਮਿਕਸ ਬਣਾਉਂਦੀਆਂ ਨੇ ਇਹ ਕਿੱਟਾਂ। ਤੇ ਲਾ ਲਓ ਸਿਸਟਮ ਸਾਰਾ ਆ, ਟਾਪੇ ਟੂਪੇ ਆ ਗਏ ਆ, ਸਾਰਿਆਂ ਦੇ ਅਲੱਗ-ਅਲੱਗ ਸਾਈਜ਼ ਨੇ, ਜਿਹਨੂੰ ਚਾਹੀਦਾ ਹੋਇਆ ਤਾਂ ਰਾਧਿਕਾ ਸਟੀਲ ਇੰਡਸਟਰੀ ਖਿੱਚ ਕੇ ਰੱਖ ਲਿਓ। ਇੱਧਰ ਆ ਗਏ ਰੱਸੇ, Ropes, Bank of Baroda, nut bolt ਆ ਗਏ, ਕੱਚੇ ਪੱਕੇ ਸਾਰਾ ਕੁਝ, ਹੱਬਾਂ ਦੇਖ ਸਕਦੇ ਹੋ। ਵੀਡੀਓ ਥੋੜੀ ਲੰਬੀ ਜ਼ਰੂਰ ਹੋ ਜੂ, ਪਰ ਦਿਖਾ ਤੁਹਾਨੂੰ ਸਾਰਾ ਕੁਝ ਦੇਵਾਂਗੇ, ਇਹ ਗੱਲ ਆ ਜ਼ਰੂਰ। ਇੱਧਰ ਦੇਖ ਸਕਦੇ ਹੋ ਤੁਸੀਂ ਫਾਲੇ, ਇਹ ਕਿਹੜੀ ਕੰਪਨੀ ਦੇ ਨੇ? ਕਲਟੀਵੇਟਰ ਫਾਲਾ ਕਿੰਨੇ ਦਾ ਜੀ? ਨਾਰਮਲ ਜੇ ਗੱਲ ਕਰੀਏ ਆਪਾਂ।
ਇਹ ਸਰ 100 ਪਰ ਕੇਜੀ।
100 ਰੁਪਏ ਕਿਲੋ, ਠੀਕ ਹੈ ਜੀ। ਵੈਸੇ ਵੀ ਜਾਂ ਐਗਜੀਬਿਸ਼ਨ ਦਾ ਕਰਕੇ ਹੀ? ਉਹ ਵੈਸੇ ਕਿੰਨਾ ਜੀ?
ਵੈਸੇ 110।
110 ਰੁਪਏ। ਇਹਦਾ ਕੋਈ weight ਫਰਕ ਵੀ ਹੋਣਾ ਜਾਂ?
ਰੇਟ ਆਪਣੇ ਖੁਦ ਦੀ ਮੈਨੂਫੈਕਚਰਿੰਗ ਹੈ। ਆਪਾਂ ਮੋਟਾ ਮੋਟਾ 11 ਪੀਸਾਂ ਵਿੱਚ 11 ਕਿਲੋ, 13 ਕਿਲੋ ਤੇ 15 ਕਿਲੋ, 17 ਕਿਲੋ ਇਹ ਹੁੰਦਾ।
ਠੀਕ ਹੈ ਜੀ।
ਠੀਕ ਹੈ।
ਜੇ ਕਿਸੇ ਨੇ ਨਾਰਮਲੀ ਚਲੋ ਲੈਣਾ, ਆਪਾਂ ਬਾਹਰ ਐਗਜੀਬਿਸ਼ਨ 'ਚ ਨਹੀਂ ਲੈ ਸਕਦਾ ਕੋਈ, ਤਾਂ ਦੇ ਦਿੰਦੇ ਹੋ ਤੁਸੀਂ?
ਹਾਂਜੀ, ਹਾਂ, ਫੈਕਟਰੀ ਦੇ ਦਿੰਦੇ ਹਾਂ ਜੀ।
ਕਿੰਨੇ ਘੱਟ ਤੋਂ ਘੱਟ ਕਿੰਨਾ ਮਾਲ ਦਿਓਗੇ?
ਨਹੀਂ, ਜਿਹਦਾ ਕਿ ਮਤਲਬ ਕਿਸਾਨ ਹੈਗਾ ਹੈ, ਜਿਹੜਾ ਐਕਚੁਅਲ ਯੂਜ਼ ਕਰਨਾ, ਉਹ ਚਾਹੇ ਇੱਕ ਸੈੱਟ ਲੈ ਜਾਵੇ।
ਹਾਂਜੀ, ਇੱਕ ਸੈੱਟ ਦੇ ਦਿਓਗੇ?
ਹਾਂ, ਦੇ ਦਾਂਗੇ, ਕਿਉਂਕਿ ਉਹਨੇ ਤੁਹਾਨੂੰ ਅਸੀਂ ਰੇਟ ਦੱਸਣੇ ਨੇ ਜੀ।
ਸਹੀ ਗੱਲ ਆ।
ਠੀਕ ਹੈ, ਅਸੀਂ ਸਾਡੀ ਵਧੀਆ ਚੀਜ਼ ਹੈ, ਉਹਨੇ ਸਾਡੀ ਐਡ ਕਰਨੀ ਆ।
ਹਾਂਜੀ ਹਾਂ, ਇਹ ਤਾਂ ਹੈ ਹੀ।
ਅਸੀਂ ਵਧੀਆ ਚੀਜ਼ ਬਣਾਉਂ, ਜੇ ਕਿਸਾਨ ਨੂੰ ਦਵਾਂਗੇ ਨਹੀਂ ਐਡ, ਸਾਡੀ ਕਿੱਥੋਂ ਹੋਊਗੀ?
ਤਾਂ ਇਹਨਾਂ ਕੋਲੇ ਜ਼ਰੂਰ ਪਹੁੰਚਿਓ।
ਅਸੀਂ ਪੈਸੇ ਦੇ ਕੇ ਐਡ ਕਰਨੇ, ਉਹ ਸਾਡੀ ਫ੍ਰੀ ਚ ਐਡ ਹੋਣੀ ਹੈ।
ਆਪਣੀ ਕਿੱਥੇ ਆ ਇੰਡਸਟਰੀ ਲੱਗੀ ਹੋਈ?
ਆਪਣੀ ਮੰਡੀ ਗੋਬਿੰਦਗੜ੍ਹ, ਅਮਲੋਹ ਰੋਡ ਤੇ, ਸੁਰਜੀਤ ਪੈਲਸ ਦੇ ਬਿਲਕੁਲ ਨਾਲ।
ਮੰਡੀ ਗੋਬਿੰਦਗੜ੍ਹ। ਹੋਲਸੇਲ ਵਾਸਤੇ ਵੀ ਦਿੰਦੇ ਹੋ ਤੁਸੀਂ?
ਹੋਲਸੇਲ ਵਾਸਤੇ ਵੀ ਦਿੰਦੇ ਹਾਂ।
ਠੀਕ ਹੈ ਜੀ। ਤਾਂ ਇਹ 100 ਰੁਪਏ ਪਰ ਕੇਜੀ। ਚੱਲ ਅਗਲ ਨਾਲ ਬਾਅਦ ਚ ਕਰ ਲਿਓ ਰੇਟ ਦਾ, ਚਲੋ ਇਹਨਾਂ ਦਾ ਫਰਕ ਹੁੰਦਾ ਕੋਈ। ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਠੀਕ ਹੈ, thank you. ਆਪਣੇ ਬਾਕੀ ਸਾਰਾ ਕੁਝ ਵੀ ਹੁੰਦਾ ਆਪਣੇ ਕੋਲ।
ਠੀਕ, thank. ਹਾਂਜੀ, ਇਹ ਵੀ ਥੋੜਾ ਦੱਸ ਦਿਓ।
ਆਪਣੇ ਕੋਲ rotavator blade, super seeder blade, weeder blade, dry tiller blade, ਤੇ ਥ੍ਰੈਸ਼ਰ ਬਲੇਡਸ ਵੀ ਹੁੰਦੇ ਨੇ ਹੈਗੇ ਨੇ ਆਪਣੇ ਕੋਲ।
ਠੀਕ ਹੈ ਜੀ। Rotavator ਦੇ ਨਾਰਮਲੀ ਜਿਹੜਾ ਜ਼ਿਆਦਾ ਚੱਲਦਾ ਐਲ ਸਾਈਜ਼ ਵਾਲਾ ਇਹ?
ਐਲ ਸਾਈਜ਼ ਚੱਲਦਾ 1446, 1457।
ਹਾਂਜੀ, ਇਹਦਾ
ਸ਼ਕਤੀਮਾਨ ਔਰ ਜਿਹਨੂੰ ਕਿ ਸੋਨਾਲਿਕਾ ਕਹਿੰਦੇ ਨੇ, ਉਹ ਜ਼ਿਆਦਾ ਚੱਲਦਾ।
ਹਾਂਜੀ, ਠੀਕ। ਇਹ ਕੀ ਪ੍ਰਾਈਜ਼ ਕੀ ਹੈ ਇਹਨਾਂ ਦਾ ਜੀ?
ਸੀ ਟਾਈਪ ਤੋਂ 2-3% ਮੁਸ਼ਕਲ ਨਾਲ ਚੱਲਦਾ। ਹਾਂਜੀ, ਪ੍ਰਾਈਸ ਤਾਂ ਦੇਖੋ ਇਹ ਡਿਫਰ ਕਰਦਾ ਰਹਿੰਦਾ।
ਇਹਨਾਂ ਦਾ ਪ੍ਰਾਈਜ਼ ਕੀ?
ਮੋਟਾ ਮੋਟਾ ਅੱਜ ਦੀ ਰੇਟ 'ਚ ਮੰਨ ਕੇ ਚੱਲੀਏ ਤਾਂ ਜੋ ਹੋਲਸੇਲ ਦਾ ਰੇਟ ਹੈਗਾ ਉਹ 100 ਰੁਪਏ ਦੀ ਰੇਂਜ 'ਚ ਹੈਗਾ, 100 ਰੁਪਏ ਪੀਸ ਦਾ।
100 ਰੁਪਏ ਕੇਜੀ ਦਾ ਜੀ? ਪੀਸ ਦਾ, ਪੀਸ ਦਾ।
ਹਾਂ, ਜੇ 7 mm ਚ ਹੁੰਦਾ ਬੇਸਿਕ, 7 mm ਦੇ ਵਿੱਚ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਹਨੂੰ 87 ਬੋਲਦੇ ਨੇ।
ਤਾਂ
ਹਾਂਜੀ,
ਜ਼ਿਮੀਂਦਾਰ ਦਾ ਕੋਈ ਫਾਇਦਾ ਹੋ ਜੂ ਚਲੋ। ਹਾਂ ਹਾਂਜੀ, ਤਾਂ ਸਿੱਧੇ ਆ ਕੇ ਲੈ ਜਾਓ ਭਾਈ ਜੇ ਕਿਸੇ ਨੇ।
ਜ਼ਿਮੀਂਦਾਰ ਦਾ ਫਾਇਦਾ ਤਾਂ ਉਹੀ ਕਰਨਾ, ਜ਼ਿਮੀਂਦਾਰ ਦਾ ਫਾਇਦਾ ਹੋਣਾ ਚਾਹੀਦਾ ਜੀ। ਹਾਂਜੀ,
ਜ਼ਿਮੀਂਦਾਰ ਵੈਸੇ ਆ ਹੀ ਜਾਂਦੇ ਹੁੰਦੇ ਆ।
ਨਹੀਂ ਚਲੋ ਦੇਖੋ ਅਸੀਂ ਆਮ ਹੀ ਦੋ ਪੈਸੇ ਉਹਨੂੰ ਬਚਣ ਜ਼ਿਮੀਂਦਾਰ ਨੂੰ, ਅੱਛੀ ਕੁਆਲਿਟੀ ਹੋਵੇ, ਠੀਕ ਹੈ ਨਾ?
ਠੀਕ ਹੈ ਜੀ। ਹਾਂਜੀ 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 ਹਾਂਜੀ। ਤੇ ਚਲੋ ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਬ੍ਰਦਰ।
ਠੀਕ। ਤਾਂ ਇਹਨਾਂ ਕੋਲੇ ਕੰਟੈਕਟ ਜ਼ਰੂਰ ਕਰਿਓ ਇਹਨਾਂ ਨਾਲ, ਹੋ ਸਕਦਾ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਆ ਦੇਖ ਸਕਦੇ ਹੋ ਤੁਸੀਂ, ਇਹ ਕਹਿੰਦੇ ਸਿੱਧਾ ਦੇ ਦਾਂਗੇ ਹੋਲਸੇਲ ਤੋਂ।